ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖੇ। ਇਹ ਉਹਨਾਂ ਨੇ ਏਡੇ ਤਿਆਗੀ ਸਨ, ਮਾਸ ਆਦਿਕ ਨਹੀਂ ਸੀ ਖਾਂਦੇ। ਸਿਰ ਲੱਥ ਜਿਹਨਾਂ ਨੂੰ ਤਿੰਨ ਕੋਹ ਦੇ ਵਿੱਚ ਸੀਸ ਲੈ ਕੇ ਗਏ, ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾਂ ਦਮਦਮੇ ਸਾਹਿਬ ਲਿਖੀਆਂ ਸੀ। ਇਸ ਪ੍ਰਕਾਰ ਜਿਹੜੇ ਗੁਰਮੁਖ ਹੈ ਉਹ ਇਸ ਪ੍ਰਕਾਰ ਤਿਆਗੀ ਵੀ ਹੈ।
ਪੌੜੀ। ਹਉ ਕਿਆ ਆਖਾਂ ਇਕ ਜੀਵ।
ਹੇ ਸੱਚੇ ਪਾਤਸ਼ਾਹ, ਇੱਕ ਜ਼ਬਾਨ ਦੇ ਨਾਲ ਅਸੀਂ ਕੀ ਕਹਿ ਸਕਦੇ ਹਾਂ?
ਤੇਰਾ ਅੰਤ ਨਾ ਚੀਨੀ।
ਭਾਈ ਰਣਧੀਰ ਸਿੰਘ ਸਾਹਿਬ ਜੀ ਨੇ ਇੱਕ ਮਾਸ ਦੇ ਖੰਡਨ ਦਾ ਖਰੜਾ ਬਣਾਇਆ ਹੈ ਨਾਰੰਗਵਾਲ ਵਾਲਿਆਂ ਨੂੰ ਭਾਈ ਸਾਹਿਬ ਨੇ। ਉਹਦੇ ਵਿੱਚ ਲਿਖਿਆ ਵੀ ਦੱਸੋ ਇਹਦੇ 'ਚ ਮਾਸ ਖਾਣ ਦਾ ਜ਼ਿਕਰ ਕਿੱਥੇ ਆਇਆ ਅਤੇ ਦੱਸੋ ਕਿਹੜੀ ਤੁਕ 'ਚ ਆਇਆ। ਸਾਰੇ ਅਰਥ ਕੀਤੇ ਸ਼ਬਦ ਦੇ। ਅਤੇ ਫਿਰ ਕਿਸੇ ਨੂੰ ਪੁੱਛਿਆ ਜੀ ਕਿ ਆਂਡੇ ਤਾਂ ਖਾ ਲਿਆ ਕਰੀਏ। ਉਹ ਭਾਈ ਸਾਹਿਬ ਤੁਰੇ ਜਾਂਦੇ ਸਨ, ਨਾਲੀ ਦੇ ਵਿੱਚੋਂ ਜਿਹੜਾ ਕੁੱਕੜ ਸੀ ਉਹ ਸਾਧ ਸੰਗਤ ਜੀ ਕਿਸੇ ਦਾ ਨੱਕ ਸਿਣਕਿਆ ਆਇਆ ਸੀ ਮੈਲ ਨੂੰ, ਉਹ ਖਾਂਦਾ ਵੇਖ ਕੇ ਕਹਿੰਦੇ ਇਹਦੀ ਅੰਸ ਖਾਣੀ ਹੈ ਤੇ ਆਂਡੇ ਚੱਬਣੇ ਆ। ਚਾਰ ਉਹ ਅੱਖਾਂ ਕੰਨਾਂ ਨੂੰ ਹੱਥ ਲਾ ਕੇ ਕਹਿੰਦੇ ਬਾਬਾ ਜੀ ਅੱਜ ਤੋਂ ਮੈਂ ਨਹੀਂ ਖਾਵਾਂਗਾ। ਇਉਂ ਜਿਨ੍ਹਾਂ ਗੁਰਮੁਖਾਂ ਦਾ ਤਿਆਗ ਹੈ। ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖੇ। ਇਹ ਉਹਨਾਂ ਨੇ ਏਡੇ ਤਿਆਗੀ ਸਨ, ਮਾਸ ਆਦਿਕ ਨਹੀਂ ਸੀ ਖਾਂਦੇ। ਸਿਰ ਲੱਥ ਜਿਹਨਾਂ ਨੂੰ ਤਿੰਨ ਕੋਹ ਦੇ ਵਿੱਚ ਸੀਸ ਲੈ ਕੇ ਗਏ, ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾਂ ਦਮਦਮੇ ਸਾਹਿਬ ਲਿਖੀਆਂ ਸੀ। ਇਸ ਪ੍ਰਕਾਰ ਜਿਹੜੇ ਗੁਰਮੁਖ ਹੈ ਉਹ ਇਸ ਪ੍ਰਕਾਰ ਤਿਆਗੀ ਵੀ ਹੈ। ਬਾਕੀ ਸਿੰਘਾਂ ਦਾ ਜ਼ਿਕਰ ਆਉਂਦਾ ਜਿਹੜਾ ਜਦੋਂ ਭੁੱਖ ਦਾ ਦੁੱਖ ਹੁੰਦਾ ਸੀ, ਜੰਗਲਾਂ ਵਿੱਚ ਰਿਹਾ ਕਰਦੇ ਸਿੰਘ, ਉਸ ਵੇਲੇ ਗਿਆਨੀ ਗਿਆਨ ਸਿੰਘ ਲਿਖਿਆ ਕੱਚੇ ਸ਼ਿਕਾਰ ਮਾਰ ਮਾਰ ਕੇ ਵੀ ਖਾਇਆ ਕਰਦੇ ਆਪਣੇ ਸਮੇਂ ਨੂੰ ਬਤੀਤ ਕਰਨ ਵਾਸਤੇ, ਧਰਮ ਵਾਸਤੇ ਕੁਰਬਾਨੀ ਕਰਨ ਵਾਸਤੇ। ਉਹ ਸਿੰਘ ਆਪਣੀਆਂ ਜਾਨਾਂ ਹੀਲ ਕੇ ਮੁਲਕ ਦੇ ਅੰਦਰੋਂ ਜ਼ੁਲਮ ਨੂੰ ਕੱਟਣ ਵਾਸਤੇ ਉਹਨਾਂ ਦਾ ਸਾਧ ਸੰਗਤ ਜੀ ਜਾਇਜ਼ ਸੀ ਇਸ ਪ੍ਰਕਾਰ ਦਾ ਖਾਣਾ ਜਿਹੜਾ ਸਵਾਦਾਂ ਵਾਸਤੇ ਖਾਣਾ ਹੈ। ਅਤੇ ਇਹ ਤਾਂ ਇੱਕ ਵਿਸ਼ੇ ਭੋਗਣ ਦੀ ਇੱਛਾ ਨੂੰ ਲੈ ਕੇ ਅਤੇ ਆਪਣੇ ਆਪ ਨੂੰ ਬਾਹਲਾ ਮੈਂ ਮੋਟਾ ਤਾਜ਼ਾ ਹੋ ਜਾਵਾਂ, ਇਸ ਖਿਆਲ 'ਚ ਹੈ। ਬਾਣੀ ਦੇ ਅਸੂਲ ਅਨੁਸਾਰ ਜੋ ਬਾਣੀ ਨੂੰ ਪੜ੍ਹਨ ਵਾਲਾ ਆਦਮੀ ਹੈ ਉਹ ਤਾਂ ਮਾਸ ਦਾ ਜ਼ਰੂਰ ਤਿਆਗ ਹੀ ਕਰ ਦੇਵੇਗਾ। ਜਿਹਨੇ ਆਪਣੀ ਮਰਜ਼ੀ ਕਰਨੀ ਉਹ ਕਿਵੇਂ ਕਰੇ।